ਡਿਊ ਟੂ ਫੈਸਟੀਵਲ ਸੀਜ਼ਨ ਸਾਡੇ ਮਾਨਯੋਗ ਐਕਸਾਈਜ਼ ਕਮਿਸ਼ਨਰ ਸਾਹਿਬ ਸਾਡੇ ਡਿਪਟੀ ਐਕਸਾਈਜ਼ ਕਮਿਸ਼ਨਰ ਸਾਹਿਬ ਸਾਡੇ ਅਸਿਸਟੈਂਟ ਕਮਿਸ਼ਨਰ ਜ਼ਿਲ੍ਹਾ ਗਰਦਾਸਪੁਰ ਤੋਂ ਤੇ ਸਾਡੇ ਸੁਪਰਵਾਈਜ਼ਨ ਸਾਡੇ ਐਕਸਾਈਜ਼ ਆਫਸਰ ਸ਼੍ਰੀ ਹਿਮੰਸ਼ ਸ਼ਰਮਾ ਜੀ ਇਹਨਾਂ ਦੇ ਨਿਰਦੇਸ਼ਾਂ ਦੇ ਤਹਿਤ ਕਿਉਂਕਿ ਫੈਸਟਿਵ ਸੀਜ਼ਨ ਹੈ ਆ ਤੇ ਇਹਦੇ ਕਰਕੇ ਡਿਪਾਰਟਮੈਂਟ ਵੱਲੋਂ ਗਾਈਡਲਾਈਨਸ ਕਲੀਅਰ ਐਂਡ ਨੀਟ ਹੈ ਕਿ ਨੋ ਡਰੱਗਸ ਉਹਦੇ ਸਿਲਸਿਲੇ 'ਚ ਕੰਟੀਨਿਊਸ ਰੀਡਸ ਹੋ ਰਹੀਆਂ ਵਾਂ ਤੇ ਚੈਕਿੰਗ ਚੱਲ ਰਹੀਆਂ ਵਾ ਨਾਕੀਬੰਦੀ ਵੀ ਲਾਈ ਜਾ ਰਹੀ ਆ ਇਸ ਦੌਰਾਨ ਕੱਲ ਸਾਨੂੰ ਕੋਈ ਮੁਖਬਰੀ ਮਿਲੀ ਸੀ ਕਿ ਪਿੰਡ ਚੱਗੂਵਾਲ ਦੇ ਬਾਹਰਲੇ ਪੋਸਟ ਦੇ ਵਿੱਚ ਉਹਨਾਂ ਨੇ ਕੋਈ ਲਾਨ ਦੀ ਸਮਗਰੀ ਲੁਕਾ ਕੇ ਰੱਖੀ ਆ ਤੇ ਇਮੀਡੀਏਟ ਇਡੀਨ ਸਾਫ ਤੋਂ ਡਾਇਰੈਕਸ਼ਨ ਸਾਨੂੰ ਆਈ ਤੇ ਆਪਾਂ ਰੀਡ ਕੀਤਾ ਜੀ ਤੇ 905 ਕਿਲੋ ਲਾਨ ਅਸੀਂ ਰਿਕਵਰਡ ਕੀਤੀ ਉੱਥੋਂ ਤੇ ਕੋਈ 16 ਲੀਟਰ ਲਿਸਟ ਲਿਕਰ ਸੀ ਜੋ ਪਲਾਸਟਿਕ ਦੇ ਪੌਚੇਸੇ ਪਾ ਕੇ ਉਹਨਾਂ ਨੇ ਸੇਲਵਾਸੇ ਰੱਖੀ ਹੁੰਦੀ ਆ ਉਹ ਰਿਕਵਰੀ ਕੀਤੀ ਆ ਤੇ ਉਸ ਤੋਂ ਬਾਅਦ ਨਾਕਾਬੰਦੀ ਵੀ ਪੂਰੇ ਡਿਸਟ੍ਰਿਕਟ ਦੇ ਵਿੱਚ ਕੀਤੀ ਜਾ ਰਹੀ ਆ ਕਿ ਫੈਸਟਿਵ ਸੀਜ਼ਨ ਦੇ ਵਿੱਚ ਕੋਈ ਘਟਨਾ ਨਾ ਵਾਪਰ ਜਾਏ ਇਹ ਤੇ ਮਤਲਬ ਕੀ ਸਾਡੀ ਤੇ ਕੋਸ਼ਿਸ਼ ਹੁੰਦੀ ਆ ਕਿ ਸਾਡੇ ਜ਼ਿਲ੍ਹੇ ਤੋਂ ਬਾਹਰ ਬਿਲਕੁਲ ਵੀ ਕੋਈ ਆਪਾ ਲੋਗ ਨਾ ਕਰੀਏ ਚਾਹੇ ਔਰ ਜ਼ਿਆਦਾ ਫੋਕਸ ਗਵਰਨਮੈਂਟ ਦਾ ਇਸ ਵੇਲੇ ਇਲੀਜੀਟ ਲੀਕਰ ਨੂੰ ਲੈ ਕੇ ਹੋਇਆ ਪਿਆ ਵਾ ਕਿਉਂਕਿ ਉਹਦੇ ਨਾਲ ਅੱਗੇ ਵੀ ਕੈਟਲਿਟੀਆਂ ਹੋਈ ਆ ਆਪਾਂ ਲੋਕਾਂ ਨੂੰ ਈਟੀਓ ਸਾਹਿਬ ਨਾਲ ਜਾ ਕੇ ਜਾਗਰੂਕੀ ਕਰੀਦਾ ਵਾ ਕਿ ਇਹਨੂੰ ਇਹਦਾ ਸੇਵਨ ਨਾ ਕਰੋ ਇਹਦੇ ਨਾਲ ਹਾਨਸ ਬੜੇ ਹੁੰਦੇ ਆ ਕੈਂਪਸ ਵੀ ਲਾ ਰਹੇ ਆ ਇਹ ਨਾਕਾਬੰਦੀ ਦੀ ਇਹ ਦੇ ਕਰਕੇ ਔਰ ਇਹਦੇ سلسلے ਚ ਕੰਟੀਨਿਊਸਲੀ ਰੇਡ ਸਾਰੇ ਪਾਸਿਓਂ ਇਸਤੇ ਇਲਿਜੀਟ ਪ੍ਰੋਨ ਏਰੀਆ ਵਾ ਸਾਨੂੰ ਪਤਾ ਲੱਗਦਾ ਆ ਉਸੇ ਇਮੀਡੀਏਟ ਐਕਸ਼ਨ ਲਿਆ ਜਾਂਦਾ ਕੁਝ ਏਰੀਆ ਜਿਹੜੇ ਬਦਨਾਮ ਆ ਜਿੱਦਾਂ ਦਰਿਆ ਦੇ ਕੰਢੇ ਜਿਹੜੇ ਹੋਗੇ ਤੇ ਉਹ ਲਗਾਤਾਰ ਰੇਡ ਕਰ ਰਹੇ ਆ ਉੱਥੇ ਲਗਾਤਾਰ ਰੇਡ ਚੱਲ ਰਹੀ ਆ ਸਰ ਉਸੇ ਜਰੀਏ ਦੀ ਆਫੀਸ਼ੀਅਲ ਹਾਰਡਲੀ ਥੋੜੀ ਦੇਰ ਪਹਿਲਾਂ ਆਪਾਂ ਉੱਥੋਂ ਕੁ 50-60 ਹਜ਼ਾਰ ਲੀਟਰ ਲਾਨ ਡਿਸਟਰੋਏ ਕੀਤੀ ਸੀ ਤਾਂ ਉਸੇ ਲੱਗੀ ਜਾ ਕੇ ਔਰ ਇਹ ਕੰਟੀਨਿਊਸ ਚੱਲਦਾ ਰਹੇਗਾ ਆਪਣੇ ਜਰੀਏ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਸਾਰਿਆਂ ਨੂੰ ਬੇਨਤੀ ਕਰ ਰਿਹਾ ਹਾਂ ਕੀ ਜਿਹੜੇ ਇਲੀਜੀਟ ਲਿਕਰ ਆ ਇਹ ਬਹੁਤ ਹਾਰਮਫੁਲ ਆ ਕਿਉਂਕਿ ਅੱਜਕੱਲ ਕੈਮੀਕਲਸ ਨਾਲ ਬਣਾ ਲੈਂਦੇ ਆ ਤੇ ਉਹਦੇ ਨਾਲ ਸਰੀਰਿਕ ਬਹੁਤ ਨੁਕਸਾਨ ਹੁੰਦਾ ਵੱਲ ਲੀਵਰ ਫੇਲ ਹੋ ਜਾਂਦੀ ਆ ਅੱਖਾਂ ਦੀ ਰੋਸ਼ਨੀ ਚਲ ਜਾਂਦੀ ਆ ਇਵਨ ਹਿਊਮਨ ਲਾਈਫ ਦੀ ਕੈਡਿਓਲਟੀਜ਼ ਹੋ ਜਾਂਦੀ ਆ ਇਹਦੇ ਕਰਕੇ ਗਵਰਨਮੈਂਟ ਵੀ ਬੜੀ ਸਟ੍ਰਿਕਟ ਤੇ ਆ ਇਸ ਪਾਸਿਓਂ ਕਿ ਮੈਂ ਆਪਣਾ ਹੀ ਸਾਰਿਆਂ ਤੋਂ ਬੇਨਤੀ ਕਰਦਾ ਕਿ ਉਹਦਾ ਸੇਵਰ ਨਾ ਕੀਤਾ ਜਾਏ ਤੇ ਸਾਡੇ ਐਕਸਾਈਜ ਇਨਸਪੈਕਟਰ ਧਾਰੀਵਾਲ ਤੋਂ ਪੰਕਜ ਗੁਪਤਾ ਜੀ ਨੇ ਇਨਦਰ ਦੀ ਏਰੀਆ ਚ ਕੰਟੀਨਿਊਸ ਇਨਦਰ ਦੀ ਨਾਕਾਬੰਦੀ ਚੱਲ ਰਹੀ ਆ ਉਧਰ ਔਰ ਜੋ ਜੋ ਇਲੀਜੀਟ ਪ੍ਰੋਨ ਏਰੀਆ ਇਨਦਰ ਦੀ ਸਾਈਡ ਤੇ ਉਧਰ ਵੀ ਰੇਡਸ ਚੱਲ ਰਹੀਆਂ ਆ ਪੀਡੀਐਸ ਦੇ ਡਾਇਰੈਕਸ਼ਨ ਫਰ ਔਰ ਦੇ ਗੁਰਦਾਸਪੁਰ ਵਨ ਚ ਟੋਟਲ ਰੋਜ਼ ਕੋਈ ਨਾ ਕੋਈ ਐਕਸ਼ਨ ਲਿਆ ਜਾ ਰਿਹਾ ਜੀ ਸਰ